ਬੋਲ ਬੋਲ।
ਬਾਈ, ਟੈਨਸ਼ਨ ਨਹੀਂ ਲੈਣੀ, ਮੈਂ ਆਪਣੀ ਜਾਨ ਦਾ ਖੁਦ ਜ਼ਿੰਮੇਵਾਰ ਆ, ਜੇ ਕੋਈ ਕੱਲ ਨੂੰ ਗੱਲ ਹੁੰਦੀ ਆ।
पैराग्लाइडिंग के लिए जा रहे हो?
ਕੱਲ ਨੂੰ ਨਹੀਂ ਹੈ, ਅੱਜ ਅੱਜ ਨਹੀਂ।
ਸਾਰੀਆਂ ਖੋਜਾਂ ਕਰਕੇ ਆਉਣੀਆਂ ਨੇ, ਵੇਖ ਕੇ ਆਉਣਾ ਕਿ ਸ਼ਰਾਬ ਦਾ ਅੰਤ ਕੀ ਆ।
भैया भैया रो।
ਇੱਧਰ ਨੂੰ ਕਰ।
ਤਾਰੋ ਇਸਕੋ, ਤਾਰੋ।
उतार दो भैया, मेरा भैया मर जाएगा। ਉਹ ਪੈ ਲੈਟ ਪੈ ਲੈਟ ਬੁਝਣੀ ਬੰਦ ਹੋ ਗਈ ਓਏ।
ਲਾਈਟ ਬੁਝਣੀ ਬੰਦ ਹੋ ਗਈ ਆ। ਇੱਧਰ ਵੇਖ, ਲਾਈਟ ਬੁਝਣੀ ਬੰਦ ਹੋ ਗਈ ਆ ਨਾ।
ਲੈਟ ਵੀ ਬੰਦ ਹੋ ਗਈ।
ਤੂੰ ਇਹ ਡੁੱਲਾਂ ਨਹੀਂ ਕਰਤੀ ਨਾ ਯਾਰ, ਯਾਰ ਬੁੜੀ ਬੰਦ।
ਹਾਂ, ਉਹ ਤੇਰੇ ਕਰਾਉਣ ਨੂੰ ਫਿਰਦੇ ਸਾਈਨ।
ਆਵਾ ਘੁੰਮ ਵੀਡੀਓ।
ਬਾਈ, ਮੈਂ ਉਹਨੂੰ ਕਿਹਾ ਕੀ ਕਰਨੇ ਸਾਈਨ ਸੁਣ ਕਰਾ ਕੇ, ਮੈਂ ਆਪਦੀ ਮੌਤ ਦਾ ਆਪ ਗਵਾਹ ਹੁਣ।
ਸੱਚਾਈ ਦੱਸ ਦੇ। ठीक हो गया। आ भाई, बोल दिया उसने वीडियो में, वो बोला मैं खुद जिम्मेवार हूँ।
ਸਾਈਨ ਹੋ ਗਏ, ਵੀਡੀਓ में ਹੋ ਗਏ।
साइन हो गए।
ਬਸ ਤੂੰ ਲੈ ਜਾ ਇਹਨੂੰ, ਉਹ ਨਾਲ ਉਹ ਵੀ ਜਾਣਾ ਤੇਰੇ ਇਕੱਲਾ ਨਹੀਂ।
इसको ले जाओ बस।
ਪਰ ਮੇਰਾ ਵੀਰ ਸੱਚੀ ਮੁੱਚੀ ਆਪ ਨਾ ਸੁੱਟੀ।
इसने वीडियो में बोल दिया है।
ठीक हो गया फिर।
हाँ, वीडियो में बोल दिया है इसने, ले जाओ आप। भाग क्या भाग के, वैसे तो साइन हो चुके हैं। ਸੀਟ ਬੈਲਟ ਲਾ ਲਿਆ ਏ।
ਬਾਕੀ ਸਟੰਟ ਪੂਰੇ ਕਰਾਉਣੇ ਈ।
ਇੱਕ ਕਰੀ ਨਾ।
जितना आपको हो गया उतना है।
ਦੋ ਤਿੰਨ ਵਾਰੀ ਇਦਾਂ ਥੱਲੇ ਆਪਾਂ ਜ਼ਿਆਦਾ ਦੂਰ ਨਹੀਂ ਜਾਣਾ, ਆਪਾਂ ਕੋਈ ਨਹੀਂ
ਬਈ ਪਹਿਲਾਂ ਪਹਿਲਾਂ
ਉਹ ਅੱਗੇ ਤੇ ਟੁੱਟੇ ਕਰਨਾ ਜ਼ਿਆਦਾ।
ਨੇੜੇ ਆ ਜਾਣਾ।
ਨਹੀਂ ਨਹੀਂ, ਦੂਰੋਂ ਹੋ ਗਿਆ ਜੀ ਬਾਬਾ। ਤਾਂ ਬਈ ਤਾਂ ਚੜਾ ਦੀ।
ਦੂਰੋਂ ਭੈਣ ਚੋ ਭਵਾਨੀ ਤੋਂ ਨਾ ਆਵਾਂ।
ਉਹ ਮੈਂ ਤਾਂ ਕਹਿੰਦਾ ਲੈ ਜਾ, ਰੋਡ ਰੋਡ ਅਸੀਂ ਚੱਲਦੇ ਆਂ, ਹਾਈਵੇ ਚੜਦੇ ਅਸੀਂ, ਤੂੰ ਮਗਰ ਮਗਰ ਤੁਰਿਆ।
ਓਏ, ਗੱਡੀ ਲੈ ਕੇ ਆਉਂਦੇ ਆ ਉਧਰ।
ਜਵਾਨਾ, ਆਪਾਂ ਵੀ ਝੂਟੇ ਲੈ ਲੈਣੇ ਸੀ ਵੱਜ। ਬਾਈ ਬਾਈ, इसके बाद 6 बजे के बाद
ਨਹੀਂ, ਆਵਾਂਗੇ ਫੇਰ ਬਾਈ ਅਸੀਂ ਕਿਤੇ।
कहाँ है? क्या मंगाया था?
है भाई साहब।
क्या मंगाया?
साइन।
अरे वाह, ये बंद पड़ी है। बहुत बढ़िया।
है भाई साहब, 6 बजे के बाद बंद।
सिग्नेचर के लिए मैंने फॉर्म आप
बोल बोल।
ਬਾਈ, ਟੈਨਸ਼ਨ ਨਹੀਂ ਲੈਣੀ, ਮੈਂ ਆਪਣੀ ਜਾਨ ਦਾ ਖੁਦ ਜ਼ਿੰਮੇਵਾਰ ਆ, ਜੇ ਕੋਈ ਕੱਲ ਨੂੰ ਗੱਲ ਹੁੰਦੀ ਆ।
पैराग्लाइडिंग के लिए जा रहे हो?
ਕੱਲ ਨੂੰ ਨਹੀਂ ਹੈ, ਅੱਜ ਅੱਜ ਨਹੀਂ। ਕੱਲ ਕੀ ਦੇਖੀ ਆ ਆਣਾ, ਕੱਲ ਨੂੰ ਜੇ ਕੋਈ ਗੱਲ ਹੋ ਗਈ ਮੈਂ ਆਪ ਜ਼ਿੰਮੇਵਾਰ। ਓਏ ਇੱਧਰ ਆ, ਇੱਧਰ ਆ, ਬਹੁਤ ਘੈਂਟ ਬੰਦੀ ਇੱਧਰੋਂ।
ਯਾਰ ਜੇ ਹੁਣ ਚੱਲਿਆ ਨਾ ਤਾਂ ਚੰਦਰਮਾ ਨੂੰ ਹੱਥ ਲਾ ਕੇ ਆਉਣਾ ਸੀ, ਚੜ ਗਿਆ ਚੰਦਰਮਾ।
ਚੱਲ ਚੱਲ,
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇਹਨੂੰ ਜਿਵੇਂ ਤਾਂ ਲੈ ਕੇ ਚੱਲਿਆ, ਇਹਨੂੰ ਠਾਂ ਮੋੜ ਕੇ ਜਾਣਾ ਸਾਡੇ ਕੋ।
ਆਪਣਾ ਨਾਲ ਆ ਗਿਆ ਰਾਏ ਸਾਨੂੰ ਕਿਤੇ।
Okay okay.
ਆਈਏ ਲੱਗ ਜਾਂ ਦੂਰੋਂ
ਮਦਰ ਭਾਈ।
ਹਾਂ, ਇਧਰ ਐ ਕਰ ਪਾਇਲਟ। ਹਾਂ ਆ ਵਾਹ।
ਇੱਧਰ ਹੋ ਜਾ।
ਪਰ ਨਾਲ ਲੈ ਜਾਣੀ ਕਿ ਗਲਾਸੀ ਵੀ ਖੜਕਾਉਣੀ ਉੱਤੇ ਹਵਾ ਜੀ।
ਪੈਗ ਲਾ ਕੇ ਆਉਂਦਾ ਨਾਲ।
ਆ ਬੀਅਰ ਲੈ ਨਾਲ।
ਓਏ, ਉਹ ਉੱਡਿਆ ਹੀ ਨਹੀਂ ਓਏ।
ਓਏ ਓਏ ਭਰਾਵਾ, ਮੈਨੂੰ ਧੂਸ ਕੇ ਲੈ ਚੱਲਿਆ ਹੀ ਲਫਾਫਾ ਜਾਂਦਾ।
ਰਵੜਾ ਹੋ ਗਿਆ ਜੇ ਇਹਨੂੰ ਰਾਹ ਭੁੱਲ ਕਿੱਥੇ ਤਾਰੂਗਾ। ਉਹ ਲੈ ਵੀ ਗਏ, ਹੋਰ ਹੀ ਬੰਦੇ ਗਿਆ ਈ।
ਮੁੜ ਕੇ ਮਦਰ ਉਹਦੇ ਰੋਡ 'ਚ ਨਾ ਲਾਉਣਾ ਪਵੇ ਇਕੱਠਾ ਕਰਕੇ।
ਓ
ਭਾਵੇਂ ਉਹ ਕੱਲਾ ਰੋਣ ਦਿਆ ਹੋਵੇ, ਕੰਨਾਂ ਤੇ ਉਹ ਲੱਗੇ ਹੋ ਕਿਹੜਾ ਸੁਣਦਾ ਹੋਣਾ ਟਾਇਰ ਪਿੱਛੇ, ਉਹ ਕੱਲਾ ਰੋਈ ਜਾਂਦਾ ਹੋਵੇ।
ਉਹ ਫਿਰਦਾ ਹੀ ਕਿੱਧਰ।
ਵੇਖੀ ਹੁਣ ਇਹਨੇ ਸਾਰੇ ਦੇਵੀ ਦੇਵਤੇ ਸਾਰੇ ਧਿਆਲੇ ਹੋਣੇ ਉੱਤੇ ਵੇਖ ਲਈ ਇਹਨੇ। ਬਾਕੀ ਪੱਕਾ ਧਿਆਏ ਹੋਣੇ ਨੇ ਕਿ ਇਹ ਬਾਬਾ, ਇਹ ਬਾਬਾ ਦੀਪ ਸਿੰਘ ਜੀ ਮੈਨੂੰ ਸਹੀ ਸਲਾਮਤ ਲੈ ਜਾਓ ਪਿੱਛੇ ਥੱਲੇ।
ਇਹ ਤਾਂ ਕਰਦਾ ਨਾ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਦਾ। ਉਹ ਆ ਗਿਆ, ਆ ਗਿਆ ਜੀ। ਉਹਨੇ ਜਦੋਂ ਆਇਆ ਦੋ ਕੁ ਵਾਰੀ ਮਾਰੇ।
ਨਹੀਂ, ਉਹ ਸੱਚਾ 6 ਵਜੇ ਤੋਂ ਬਾਅਦ ਨਹੀਂ ਆਂਦਾ, ਅਸੀਂ ਜਾਣ ਦਿੰਦੇ ਹਨਾ।
ਨਹੀਂ ਆ, ਨਹੀਂ।
ਚਲਾ ਉਹ ਤਾਂ ਧੱਕੇ ਧੁੱਕੇ ਨਾਲ ਉਹਨਾਂ ਨੇ ਜਾਣ ਦੇਤਾ।
ਚੱਲ ਉਹਦਾ ਚਾਅ ਪੂਰਾ ਕਰਾਤਾ ਥੋੜਾ ਜਿਹਾ।
ਆ ਸਾਲੇ ਗੱਡੀ ਬੜੀ ਮਗਰ ਭਜਾਈ ਜਾਂਦੇ, ਡਿੱਗ ਪਿਆ ਡਿੱਗ ਪਿਆ।
ਕੋਈ ਦੀ ਕਹਿੰਦਾ ਜਹਾਜ਼ ਤੋਂ ਛਾਲ ਮਾਰੀ ਕਿਸੇ ਨੇ।
ਫਲੈਸ਼ ਜਗਾ ਦੋ ਉਹਨਾਂ ਨੂੰ, ਦਿਖ ਜੇ ਕੁਝ। ਜਗਾ ਜਾਣ ਕੇ ਪੰਗੇ ਲੈ, ਜਗਾਈ ਗਈ ਫਲੈਸ਼ ਜਗਾਈ ਫੋਨ ਦੀ।
ਸਿਗਨਲ ਦੇਣ ਲੱਗਾ, ਸਿਗਨਲ ਸਿਗਨਲ।
ਸਿਗਨਲ ਦੇ ਉਹਨਾਂ ਨੂੰ।
ਸਿਗਨਲ ਦੇ ਸਿਗਨਲ।
ਭਈਆ ਭਈਆ ਰੋ,
ਇੱਧਰ ਨੂੰ ਕਰ।
ਉਤਾਰੋ ਇਸਕੋ, ਉਤਾਰੋ।
ਉਤਾਰ ਦੋ ਭਈਆ, ਹਮਾਰਾ ਭਈਆ ਮਰ ਜਾਏਗਾ।
ਉਹ ਭੈ ਲੈਟ ਬੁਝਣੀ ਬੰਦ ਹੋ ਗਈ ਓਏ।
ਲਾਈਟ ਬੁਝਣੀ ਬੰਦ ਹੋ ਗਈ ਆ। ਇੱਧਰ ਵੇਖ, ਲਾਈਟ ਬੁਝਣੀ ਬੰਦ ਹੋ ਗਈ
ਲਾਈਟਾਂ ਵੀ ਬੰਦ ਹੋ ਗਈਆਂ।
ਲੈਟ ਵੀ ਬੰਦ ਹੋ ਗਈ।
ਆਂਦਾ।
ਤੂੰ ਇਹ ਡੁੱਲਾਂ ਵਾਲੀ ਕਰਤੀ ਨਾ ਯਾਰ, ਲੈਟ ਬੁਝਣੀ ਬੰਦ ਕਿੱਥੇ ਹੋ ਗਈ?
ਜਗਣੀ।
ਜਗਣੀ ਬੰਦ ਕਹਿਣਾ ਜਾਂਦਾ, ਬੁਝਣੀ ਬੰਦ ਹੋ ਗਈ।
ਉਹਨੇ ਸਾਰੀ ਵਾਇਰਿੰਗ ਸਾੜਤੀ ਉੱਤੇ ਬਹਿ ਕੇ ਉਧਰੇ।
ਸਿਗਨਲ ਦੇ, ਸਿਗਨਲ ਸਿਗਨਲ ਸਿਗਨਲ। ਉਹ ਭਾਊ ਐ ਨਾ ਜਾਈ ਬੰਦਾ ਆਡਾ।
ਉਹਨੇ ਸਾਰੀ ਵਾਇਰਿੰਗ ਸਾੜਤੀ ਵੇਲਾ। ਨਹੀਂ ਨਹੀਂ, ਪੱਕਾ ਉਹਨੇ ਤੇਰੇ ਉਹਨੇ ਕੰਮ ਕਰਤਾ। ਨਹੀਂ ਨਹੀਂ, ਚਲਾਤਾ।
ਚੱਲ ਪਈ, ਚੱਲ ਪਈ ਲੈ।
ਉਹ ਚਾਚਾ ਲਾਈਟ ਉਹ ਜਗੀ ਜਗੀ ਲਾਈਟ ਸੁੱਟਤੀ ਉਹ ਰੇਸ
ਦੇਖ।
ਉਹ ਬੰਦ ਹੋ ਗਿਆ ਜੀ।
ਨੇ। ਉਹ ਸਾਲਿਆ ਉੱਥੇ ਨਾ ਦੇਪੇ ਕਿਤੇ ਤੇ ਮੱਦਰ ਕੁੜੀ ਆ ਵਾ, ਚੁੱਕ ਚੁੱਕ ਕੇ ਲਿਆਉਣਾ ਪਊ।
ਨਹੀਂ ਨਹੀਂ, ਨਹੀਂ ਦੇਖਦਾ।
ਇਹਨੇ ਕਹਿਣਾ ਮਗਰਲੀ ਸੀਟ ਤੇ ਪਾ ਦੋ। ਏ ਭੈਣ ਵੇਖਦਾ ਨਾ ਕੀ
ਜਦੋਂ ਥੱਲੇ ਆ ਗਿਆ ਇਹਨੇ ਪਤਾ ਕੀ ਕਰਨਾ? ਬੜਾ ਹੀ ਆਨੰਦ ਆਇਆ ਜਾ, ਮੈਂ ਝੂਠ ਨਹੀਂ ਮਾਰਦਾ। ਇਹਨੂੰ ਥੱਲੇ ਆ ਲੈ।
ਵੇਖੀ ਉਹਦਾ ਮੂੰਹ ਤੇ ਚੈੱਕ ਕਰਨਾ ਵਿੱਚ ਨਿਕਲਿਆ ਤੇ ਨਹੀਂ।
ਇਹ ਪੈਂਟ ਚੈੱਕ ਕਰੋਗੇ ਪੈਂਟ ਚ।
ਇਹਨੇ ਕਹਿਣਾ ਬੜਾ ਹੀ ਆਨੰਦ ਆਇਆ। ਜਵਾਨੋ, ਆਪਾਂ ਗੇੜੇ ਨਾਲ ਉਹਨਾਂ ਦੇ ਰਾਹ 'ਚ ਹੀ ਹੁੰਦੇ ਜਾਂਦੇ ਆ।
ਓਏ ਟੇਢਾ ਕਰਨਾ ਉਹਨੇ, ਓਏ ਟੇਢਾ ਕਰਨਾ।
ਆਹੋ ਇੱਥੇ ਨਹੀਂ, ਉਧਰ ਤਾਰਨਾ ਹੀ ਉਹਨੇ, ਇੱਥੇ ਤਾਰਨਾ।
ਨਹੀਂ, ਇੱਥੇ ਹੀ ਲਿਆਉਣਾ ਹੀ ਹੁਣ।
ਇੱਥੇ ਤਾਰਾ।
ਆਹ ਵੇ ਟਾਇਰ ਜੇ ਨੂੰ ਆਉਂਦੇ ਹੀ ਵੇਖ ਲਓ।
ਉਹ ਉਹਨਾਂ ਮੁਬਾਰਕਾਂ, ਸਾਡਾ ਭਰਾ ਪਾਇਲਟ ਬਣ ਗਿਆ।
ਚੰਦ ਇੱਕ ਇੱਧਰ ਚੜਿਆ, ਪਾਇਲਟ ਬਣ ਗਿਆ ਮੱਦਰ।
ਸਾਡਾ ਭਰਾ ਮੱਦਰ ਪਾਇਲਟ ਬਣ ਗਿਆ, ਵਧਾਈਆਂ ਜੀ ਵਧਾਈਆਂ।
ਵਧਾਈਆਂ ਹੋਣ ਜੀ ਸਾਨੂੰ।
ਚੰਦਰਮਾ ਦੇ ਚੱਲਿਆ, ਚੰਦਰਮਾ ਦੇ
ਚੰਦਰਮਾ।
ਚੰਦਰਮਾ ਦੇ ਚੱਲਿਆ।
ਖੋਜ ਕਰਨ। ਅੱਜ ਸਾਰੀਆਂ ਖੋਜਾਂ ਕਰਕੇ ਆਉਣੀਆਂ ਇਹਨੇ, ਵੇਖ ਕੇ ਆਉਣਾ ਕਿ ਸ਼ਰਾਬ ਦਾ ਅੰਤ ਕੀ ਆ।
ਇਹ ਜਵਾਨਾ ਨਹੀਂ ਨਹੀਂ ਕਰਿਆ ਖੋਜ, ਚੰਦਰਮੇ ਤੋਂ ਦੂਰ ਆ ਗਿਆ।
ਓਏ ਨਹੀਂ ਪੀਂਦੇ ਆਵੇ ਤਾਰੇ ਦੇ ਵੀ ਚੱਲਿਆ ਹੁਣ।
ਉਹ ਤਾਰ ਹੀ ਪੁੱਠੇ ਬੰਨੇ ਦਿੱਤਾ ਉਹਨੇ ਤੇ।
ਨਹੀਂ ਨਹੀਂ, ਇੱਧਰ ਲਿਆਊਗਾ।
ਇਹ ਤੇ ਜ਼ਿਆਦਾ ਹੀ ਪੁੱਠਾ ਲੈ ਗਿਆ।
ਓਏ ਸਾਲਿਆ ਕਿੱਧਰ ਲੈ ਗਿਆ ਏ?
ਓਏ ਛੋੜਤਾ ਛੋੜਤਾ।
ਓਏ ਉਹਦਾ ਹਾਲ ਵੇਖਿਓ। ਉਹ ਮੁੜਨ ਨਹੀਂ ਦਿਆ। ਉਹ ਲੈ ਦੂਜੇ ਬੰਨੇ ਹੀ ਗਿਆ ਭਰਾਵਾ।
ਨਹੀਂ ਨਹੀਂ, ਹੁਣ ਨਹੀਂ, ਹੁਣ ਇਹ
ਉਹ ਵੇਖੀ ਰੁੱਖਾਂ ਚ ਨਾ।
ਉਹ ਪਰਾਂ, ਇਹ ਪਰਾਂ ਅੱਗੋਂ ਇਹ।
ਪਰਾਂ ਹੀ ਆ ਕੇ ਪਰੇ ਨੂੰ ਹੁਣ ਕੀ ਕਰਨਾ।
ਉਹ ਆ ਗਿਆ ਜੀ।
ਭੱਜ ਕੇ ਮੁੜ ਕੇ ਲਾ ਕੇ ਵੀਡੀਓ ਬਣਾਉਣੀ।
ਝੂਠ ਨਹੀਂ ਮਾਰਨਾ।
ਲੈ ਵੀ ਬਹੁਤਾ ਆਨੰਦ ਆ।
ਓਏ ਸੁਣਾ।
ਇਹਨਾਂ ਦੇ ਮੈਂ ਤੈਨੂੰ ਸੱਚ ਦੱਸਾਂ, ਇਹਨਾਂ ਦੇ ਚੌਪਰ 'ਚ ਨਹੀਂ ਆਉਂਦਾ ਪਿਆ ਮਜ਼ਾ ਜਿੰਨਾ ਇੱਥੇ ਆਇਆ।
ਹਾਂ, ਪੂਰਾ ਆਇਆ।
ਮੈਂ ਕਹਿੰਦਾ ਅਜੇ ਬਾਈ ਕਹਿੰਦਾ ਐਕਟੀਵਿਟੀ ਕਰਵਾ ਦਾਂ, ਮੈਨੂੰ ਥੋੜਾ ਜਿਹਾ ਡਰ ਲੱਗਦਾ ਸੀ, ਮੈਂ ਕਿਹਾ ਨਹੀਂ ਰਹਿਣ ਦੇ। ਪਰ ਇੰਨੇ ਇੰਨੇ ਨਜ਼ਾਰੇ ਯਾਰ, ਦੁਨੀਆ ਮੈਨੂੰ ਤਾਂ ਐਂ ਲੱਗਦਾ ਕੁੜੇ ਭਿੱਖੀ ਨਹੀਂ ਚੱਲ ਗਈ ਹੋਣੀ।
ਚੱਲ ਕੋਈ ਗੱਲ। ਓਏ ਜਿਹੜੀ ਤੂੰ ਚੰਦ ਤੇ ਖੋਜ ਕਰਨ ਗਿਆ ਸੀ, ਦਾਰੂ ਦਾ ਅੰਤ ਕਿੱਥੇ ਹੋਣਾ? ਅਸੀਂ ਉਹ ਵੀ ਵਿੱਚੇ ਹੀ ਬਣਾ ਲਈ ਆ,
ਉਹ ਵੀ ਮੈਂ ਕੀ ਹੈ ਦਾਰੂ ਦਾ।
ਅਸੀਂ ਉਹ ਵੀ ਵੇਖ ਲਿਆ ਤੈਨੂੰ।
ਲੈ ਵੀ ਬਾਈ ਬਹੁਤ ਘੈਂਟ ਆ, ਐਂਡ ਹੀ ਕਰਾਤਾ ਜੀ। ਦਈ ਮੇਰਾ ਫੋਨ ਦਈ ਯਾਰ।
Thank you भैया।
ਬਾਈ, ਕਿੱਥੋਂ ਲਿਆਂਦਾ ਇਹ ਜਹਾਜ਼? ਜਾ।
ਇਹ ਬਾਈ ਉੱਥੋਂ ਮੰਗਾਇਆ ਹੈ ਆਪਣਾ ਜਾਪਾਨ ਸੇ ਕੱਲ ਕਿ
ਬਹਿ ਬਹਿ ਬਹਿ।
नहीं, ये अलग अलग है, जैसे प्रोप है वो जर्मनी से आता है, इंजन ऑस्ट्रिया से, और जैसे कुछ इजराइल से है वो जो ग्लाइडर है, ये ट्राइक है, ये बेंगलोर में बनी है, असेंबल वहाँ हुई है आके बेंगलोर में।
ਚਾਈਨਾ ਤੋਂ? अच्छा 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 अच्छा, आपका शौक था कैसे? अच्छा, ओके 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 ओके। असेंबल कहाँ हुई है शादी? बेंगलोर में।
सामान अलग अलग जगह से आए हैं, बाहर से कुछ नहीं है,
अच्छा, आपका कैसे ये मतलब शौक था ये करने का या क्या क्या था?
कोई शौक नहीं, बस घुस गया ऐसे ही, प्रोफेशनल चल रहा है मेरा तो।
अच्छा, जो सोचा कर दिया। Okay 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 okay, बहुत
ਸਹੀ ਹੈ
सिंपल जॉब से नौकरी से आगे इसमें आ गया हम तो, कोई शौक नहीं था।
बढ़िया यार, बहुत ही बढ़िया। अच्छा अच्छा, नहीं भाई बहुत बहुत बढ़िया यार। ਦਈ ਮੜਾ
ਜੀ। ਕੀ ਬਣਿਆ ਫਿਰ?
ਖੁਸ਼ਦੀਪ, ਮੈਂ ਕਹਿੰਦਾ ਵੀ ਪਹਿਲਾਂ ਜਦੋਂ ਤੋਂ ਉਹਨੇ ਡਾਇਆ ਤੇ ਧਰਮਣਾ ਸਹੁੰ ਰੱਬ ਦੀ, ਮੈਂ ਤੈਨੂੰ ਮਾੜੀ ਗੱਲ ਨਹੀਂ ਵਿੱਚ ਕਹਿਣਾ, ਸਾਰਾ ਕੁਝ ਸ਼ਾਰਟ ਹੋ ਗਿਆ।
ਹਾਂ ਹਾਂ ਹਾਂ
ਤੇ ਮੈਂ ਤਾਂ ਬਸ ਮੂੰਹ ਗਾੜੀ ਤੈਨੂੰ ਦੱਸਿਆ ਵੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਦਿਆ, ਉਹ ਵੀ ਧਿਆਈ ਗਿਆ, ਆਪਦੇ ਪਿੰਡ ਵਾਲਾ ਗੁਰਦੁਆਰਾ ਸਾਹਿਬ, ਬਾਬਾ ਦੀਪ ਸਿੰਘ, ਸਾਰੇ ਇਤਿਹਾਸ ਤੇ ਮੈਂ ਮਹਾਰਾਜ ਅੱਜ ਬਚਾਲਾ ਫੇਰ ਨਹੀਂ ਚੜਦਾ।
ਹਾਂ ਹਾਂ
ਇੱਕ ਉਹ ਮੋਹਰੇ ਨੂੰ ਪਤਾ ਨਹੀਂ ਜਾਣ ਕੇ ਖੜਦਾ ਸੀ ਕਿ ਮੈਨੂੰ ਵਿਖਾਉਣ ਦੇ ਮਾਰੇ ਕਰਦਾ ਸੀ, ਉਹ ਤਾਂ ਹੀ ਲਈ ਜਾਵੇ।
ਹਾਂ। ਉਹ ਬਹੁਤ ਉੱਚਾ ਹੈ ਕਿ ਬਹੁਤ ਲੈ ਗਿਆ ਹੈ।
ਆਹੋ ਲੈ ਕੇ ਗਿਆ ਸੀ ਨਾ ਤੇ ਉੱਤੇ ਜਾ ਕੇ ਤੇ ਆਹੋ ਉਦੋਂ ਤੇ ਮੇਰੇ ਤੈਨੂੰ ਮੈਂ ਕੀ ਦੱਸਾਂ, ਉਦੋਂ ਤੇ ਕੰਮ ਕਰਦਾ ਮੇਰਾ ਤੇ ਜਦੋਂ ਰੁੱਖਾਂ ਨੂੰ ਫੜਿਆ ਇਹਨੇ ਤੇ ਉੱਤੇ ਜਾ ਕੇ ਨਾ ਜਦੋਂ ਸਭ ਤੋਂ ਤਾਂ ਲੈ ਗਿਆ ਤੇ ਮੋਟਰ ਬੰਦ ਕਰਤੀ ਇਹਨੇ।
ਹਾਂ, ਆ ਰੁੱਖਾਂ ਵਾਲੇ ਨੂੰ ਜਦੋਂ ਲੈ ਕੇ ਗਿਆ ਉਦੋਂ ਉਹ ਐਵੇਂ ਮੱਦਦ ਨੂੰ ਟਾਂਗ ਲੱਗ।
ਮੈਂ ਕਿਹਾ ਲੈ ਹੋ ਗਿਆ ਕੰਮ, ਮੈਂ ਕਿਹਾ ਅੱਜ ਆਪਣੇ ਤੇ ਬੰਦ ਹੋਣੀ ਇਹ।
ਹਾਂ ਹਾਂ ਹਾਂ
ਤੇ ਫੇਰ ਮੈਂ ਬਾਬੇ ਨੂੰ ਧਿਆਨ ਤੇ ਫਿਰ ਰੇਸ ਹੀ ਦਿੱਤੀ, ਮੈਨੂੰ ਆਇਆ ਹੌਸਲਾ ਜਿਹਾ।
ਹਾਂ ਹਾਂ
ਉਹ ਜਿਹੜਾ ਮਾਈਕ ਜਿਹਾ ਲਾਇਆ ਸੀ ਨਾ ਉੱਤੇ ਇਹਨੂੰ ਸੁਣਦਾ ਸਾਰਾ। ਮੈਂ ਇਹਨੂੰ ਬਾਈ ਨੂੰ ਮੈਂ ਕਿਹਾ ਇਹਨੇ ਪੈਰੀ ਵਾਪਸ ਮੋੜ ਲਾ ਮੇਰਾ ਵੀਰ, ਮੈਨੂੰ ਵਾਧੂ ਐਕਟੀਵਿਟੀ ਹੋ ਗਈ ਹੈ।
ਹਾਂ ਹਾਂ
ਆਂਦਾ ਨਹੀਂ ਬਾਈ ਕਰਦੇ ਥੋੜੀਆਂ ਬਾਤੀਆਂ। ਮੈਂ ਕਿਹਾ ਮੇਰਾ ਤਰੋਹ ਨਿਕਲ ਜਾਣਾ, ਰਹਿਣ ਦਿਓ। ਫਿਰ ਭਰਾਵਾ ਜਦੋਂ ਤੇ ਆਉਣ ਲੱਗਿਆ ਇਹਨੇ ਕੀਤੀਆਂ ਨੀ ਦੋ ਕੁ ਐਂ ਜੇ ਮੋੜੀਆਂ, ਤੁਸੀਂ ਵੇਖਿਆ ਹੋਣਾ, ਉੱਥੇ ਬੜੀ ਜਾਨ ਨਿਕਲਦੀ, ਉਹ ਹੱਥ ਨਹੀਂ ਨਾ ਪੈਂਦੇ ਅਗਲੇ ਪਾਸੇ, ਐਂ ਲੱਗਦਾ ਵੀ ਮੈਂ ਡਿੱਗ ਪੈਣਾ ਵਾ।
ਹਾਂ ਹਾਂ। ਆ ਉਹ ਕੜੁੱਕੜ ਜਿਹਾ ਉਹ।
ਆਹੋ,
ਨਹੀਂ, ਚੱਲ ਵਧੀਆ ਹੋ ਗਿਆ।
ਤੇ ਬਾਕੀ ਐਕਸਪੀਰੀਅੰਸ ਇਹ ਆ ਵੀ ਮਤਲਬ ਇਹ ਚੀਜ਼ਾਂ ਹਰ ਬੰਦੇ ਨੂੰ ਐਕਟੀਵਿਟੀ ਕਰਨੀਆਂ ਚਾਹੀਦੀਆਂ, ਥੋੜਾ ਬਹੁਤਾ ਰਿਸਕ ਤੇ ਹੁੰਦਾ ਹੀ ਆ ਯਾਰ, ਲੇਟ ਹੋਏ ਨਾ।
ਹਾਂ, ਨਹੀਂ, ਆਪਾਂ ਹੋਏ ਲੇਟ। ਹਾਂ, ਜਿਹੜੇ ਆਪਾਂ ਉਹ ਕੋਈ ਕੁ ਮਿੰਟ ਉਧਰ ਚਲੇ ਗਏ, ਆਪਾਂ ਖਿੱਚ ਲੈਣਾ ਸੀ ਕੰਮ।
ਹਾਂ, ਬਟ ਇਹ ਆ ਵੀ ਆਪਾਂ ਨੈਕਸਟ ਟਾਈਮ ਇਹ ਚੀਜ਼ ਸਾਰੇ ਕਰਕੇ ਜਾਵਾਂਗੇ, ਆਵਾਂਗੇ ਟਾਈਮ ਨਾਲ ਥੋੜੇ ਜਿਹੇ।
ਹਾਂ ਹਾਂ।
ਹਾਂਜੀ ਹਾਂਜੀ ਭਾਜੀ, ਬਾਕੀ ਪੈਂਟ ਪੁੰਟ ਤਾਂ ਨਹੀਂ ਗਿੱਲੀ ਹੋਈ ਭਾਜੀ? ਆਹ ਕੰਮ ਨਹੀਂ ਹੋਣਾ।